ਕੋਈ ਵੀ ਪੇੜ ਪੌਦਾ, ਕੋਈ ਵੀ ਦਰਖਤ ਆ, ਕੋਈ ਵੀ ਜੜੀ ਬੂਟੀ ਆ, ਇੱਦਾਂ ਹੀ ਨਹੀਂ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ।
ਹੂੰ ਹੂੰ
ਜੇ ਇਹਨਾਂ ਦੇ ਗੁਣ ਨੇ, ਜੇ ਇਹਨਾਂ ਦੇ ਕੋਈ ਫਾਇਦੇ ਨੇ। ਕਈ ਵਾਰ ਅਗਲਾ ਕਹਿੰਦਾ ਜੀ ਇਹ ਜਿਹੜਾ ਅਸ਼ੋਕਾ ਸੀਗਾ ਇਹ ਆ ਅੰਗਰੇਜ਼ੀ, ਜਿਹੜਾ ਸਾਡਾ ਇੱਥੇ ਅਸ਼ੋਕਾ ਜਿਹਦੇ ਥੱਲੇ ਸੀਤਾ ਮਾਤਾ ਨੇ ਬੈਠ ਕੇ ਕਹਿੰਦੇ ਬੈਠਦੇ ਹੁੰਦੇ ਸੀਗੇ, ਜਿਹੜਾ ਅਸ਼ੋਕਾ ਅਸੀਂ ਅੱਜ ਤੁਹਾਨੂੰ ਦਿਖਾਇਆ, ਜਿਹੜਾ ਅਸੀਂ ਉਦਣ ਵੀਡੀਓ 'ਚ ਦਿਖਾਇਆ, ਉਹਦੇ ਵੀ ਓਨੇ ਹੀ ਗੁਣ ਨੇ, ਓਨੇ ਹੀ ਉਹਦੇ ਫਾਇਦੇ ਨੇ, ਨਾ ਕਿ ਉਹਦੇ ਨਾਲੋਂ ਘੱਟ ਨੇ। ਜੇ ਅੰਗਰੇਜ਼ਾਂ ਦਾ ਜੇ ਮੰਨ ਲਓ ਕਹਿੰਦੇ ਨੇ ਜੀ ਉਹ ਤਾਂ ਅੰਗਰੇਜ਼ੀ ਆ ਜੀ, ਉਹ ਜੇ ਅੰਗਰੇਜ਼ਾਂ ਦਾ ਉਹ ਅਸ਼ੋਕਾ ਤਾਂ ਉਹਦੇ ਫਾਇਦੇ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਵੀ ਓਨੇ ਹੀ ਨੇ ਫਰੂਕੀ ਸਾਹਿਬ।
ਜੀ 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 ਠੀਕ ਹੈ।
ਇੱਥੇ ਸਾਡੇ ਕੋਲੇ ਆਹ ਇੱਕ ਪੱਤੇ ਰੱਖੇ ਆ ਜਿਹਨੂੰ ਅਸੀਂ ਅਮਰੂਦ ਕਹਿੰਦੇ ਆ। ਇਹ ਅਮਰੂਦ ਆ ਜਿਹੜਾ ਜਿਹੜਾ ਇਹ ਅਮਰੂਦ ਆ, ਮੈਂ ਤੁਹਾਨੂੰ ਦੱਸਦਾ, ਇਹ ਅਮਰੂਦ ਆ ਸਸਤਾ।
ਹਾਂਜੀ। ਹੂੰ
ਕਿਉਂ ਸਸਤਾ? ਇਹਨੂੰ ਕੋਈ ਪੁੱਛਦਾ ਨਹੀਂ। ਅੱਗੇ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਅਮਰੂਦ ਦਾ ਦਰਖਤ ਹੁੰਦਾ ਹੀ ਹੁੰਦਾ ਸੀਗਾ।
ਲੱਗੇ ਹੀ ਹੁੰਦਾ ਸੀ। ਠੀਕ ਹੈ।
ਅਮਰੂਦ ਆਮ ਲੋਕ ਖਾਂਦੇ ਸੀਗੇ, ਉਦੋਂ ਬਿਮਾਰੀਆਂ ਘੱਟ ਲੱਗਦੀਆਂ ਸੀਗੀਆਂ। ਹੁਣ ਕੀ ਹੋ ਗਿਆ, ਚਲੋ ਸਾਡੇ ਖੁਦ ਦੇ ਘਰੇ ਬਹੁਤ ਅਮਰੂਦਾਂ ਦੇ ਦਰਖਤ ਲੱਗੇ ਹੁੰਦੇ ਸੀ। ਅਸੀਂ ਇਹਨਾਂ ਨੂੰ ਕੀ ਕਰਨਾ, ਪੱਕੇ ਪੱਕੇ ਸਵੇਰੇ ਸਵੇਰੇ ਤੋੜਨੇ, ਇਹਨਾਂ ਨੂੰ ਕੱਟਣਾ, ਕੱਟ ਕੇ ਇਹਨਾਂ ਨੂੰ ਪਲੇਟ ਦੇ ਵਿੱਚ ਰੱਖ ਕੇ ਅਸੀਂ ਸਾਰਿਆਂ ਨੇ ਉੱਤੇ ਨਮਕ ਲਾ ਕੇ, ਥੋੜ੍ਹੀ ਕਾਲੀ ਮਿਰਚ ਲਾ ਕੇ ਇਹਨਾਂ ਨੂੰ ਅਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਣਾ, ਉਹਦੇ ਨਾਲ ਕੀ ਤੰਦਰੁਸਤੀ।
ਹੂੰ
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲੇ ਆਏ ਹੋ। ਹਾਂਜੀ ਹਾਂਜੀ ਦੇਖੋ ਫਰੂਕੀ ਸਾਹਿਬ, ਕੋਈ ਵੀ ਪੇੜ ਪੌਦਾ, ਕੋਈ ਵੀ ਦਰਖਤ ਆ, ਕੋਈ ਵੀ ਜੜੀ ਬੂਟੀ ਆ, ਉਹ ਇੱਦਾਂ ਹੀ ਨਹੀਂ ਸਾਨੂੰ ਪ੍ਰਮਾਤਮਾ ਨੇ ਦਿੱਤੀਆਂ।
ਹੂੰ ਹੂੰ
ਜੇ ਇਹਨਾਂ ਦੇ ਗੁਣ ਨੇ, ਜੇ ਇਹਨਾਂ ਦੇ ਕੋਈ ਫਾਇਦੇ ਨੇ, ਤਾਂ ਹੀ ਉਸ ਰੱਬ ਨੇ ਇਹਨਾਂ ਨੂੰ ਬਗੈਰ, ਦੇਖੋ ਹੁਣ ਕਈ ਚੀਜ਼ਾਂ, ਹੁਣ ਮੈਂ ਤੁਹਾਨੂੰ ਦੱਸਦਾ, ਕਈ ਵਾਰ ਅਗਲਾ ਕਹਿੰਦਾ ਜੀ ਇਹ ਜਿਹੜਾ ਅਸ਼ੋਕਾ ਸੀਗਾ ਇਹ ਆ ਅੰਗਰੇਜ਼ੀ, ਜਿਹੜਾ ਸਾਡਾ ਇੱਥੇ ਅਸ਼ੋਕਾ ਜਿਹਦੇ ਥੱਲੇ ਸੀਤਾ ਮਾਤਾ ਨੇ ਬੈਠ ਕੇ ਕਹਿੰਦੇ ਬੈਠਦੇ ਹੁੰਦੇ ਸੀਗੇ, ਉਹ ਅਸ਼ੋਕਾ ਹੋਰ ਆ, ਉਹਦੇ ਫਾਇਦਾ ਜ਼ਿਆਦਾ।
ਹੂੰ
ਲੇਕਿਨ ਦੇਖੋ ਜਿਹੜਾ ਅਸ਼ੋਕਾ ਅਸੀਂ ਅੱਜ ਤੁਹਾਨੂੰ ਦਿਖਾਇਆ, ਜਿਹੜਾ ਅਸੀਂ ਉਦਣ ਵੀਡੀਓ 'ਚ ਦਿਖਾਇਆ, ਉਹਦੇ ਵੀ ਓਨੇ ਹੀ ਗੁਣ ਨੇ, ਓਨੇ ਹੀ ਉਹਦੇ ਫਾਇਦੇ ਨੇ, ਨਾ ਕਿ ਉਹਦੇ ਨਾਲੋਂ ਘੱਟ ਨੇ।
ਠੀਕ ਹੈ।
ਉਹ ਜੇ ਅੰਗਰੇਜ਼ਾਂ ਦਾ ਜੇ ਮੰਨ ਲਓ ਕਹਿੰਦੇ ਨੇ ਜੀ ਉਹ ਤਾਂ ਅੰਗਰੇਜ਼ੀ ਆ ਜੀ, ਉਹ ਜੇ ਅੰਗਰੇਜ਼ਾਂ ਦਾ ਉਹ ਅਸ਼ੋਕਾ ਤਾਂ ਉਹਦੇ ਫਾਇਦੇ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਥੋੜ੍ਹੀ ਘੱਟ ਜਾਣਗੇ, ਉਹਦੇ ਰਿਜ਼ਲਟ ਵੀ ਓਨੇ ਹੀ ਨੇ ਫਰੂਕੀ ਸਾਹਿਬ।
ਜੀ ਜੀ ਜੀ
ਦੇਖੋ ਹੁਣ ਕੋਈ ਵੀ ਆ, ਹੁਣ ਅਮਰੂਦ ਲਾ ਲਓ, ਇੱਥੇ ਸਾਡੇ ਕੋਲੇ ਆਹ ਇੱਕ ਪੱਤੇ ਰੱਖੇ ਆ ਜਿਹਨੂੰ ਅਸੀਂ ਅਮਰੂਦ ਕਹਿੰਦੇ ਆ।
ਠੀਕ ਹੈ।
ਇਹ ਅਮਰੂਦ ਆ ਜਿਹੜਾ, ਦੇਖੋ ਫਰੂਕੀ ਸਾਹਿਬ, ਜਿਹੜਾ ਇਹ ਅਮਰੂਦ ਆ, ਮੈਂ ਤੁਹਾਨੂੰ ਦੱਸਦਾ, ਇਹ ਅਮਰੂਦ ਆ ਸਸਤਾ।
ਹਾਂਜੀ। ਹੂੰ
ਕਿਉਂ ਸਸਤਾ? ਇਹਨੂੰ ਕੋਈ ਪੁੱਛਦਾ ਨਹੀਂ। ਉਹ ਕਹਿੰਦੇ ਉਹਨਾਂ ਦਾ ਬੇਰਾ ਵੱਟਾ ਨਹੀਂ ਪੁੱਛਦੇ ਇਹਨਾਂ ਨੂੰ।
ਮੇਲ ਨਹੀਂ, ਮੇਲੇ 'ਚ ਵੀ ਅਮਰੂਦਾਂ ਨੂੰ ਕਹਿੰਦੇ ਜੀ ਕੋਈ ਨਹੀਂ ਪੁੱਛਦਾ।
ਮੈਂ ਤੁਹਾਨੂੰ ਦੱਸਦਾ ਇਹ ਕੀ ਆ। ਅੱਗੇ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਅਮਰੂਦ ਦਾ ਦਰਖਤ ਹੁੰਦਾ ਹੀ ਹੁੰਦਾ ਸੀਗਾ।
ਲੱਗੇ ਹੀ ਹੁੰਦਾ ਸੀ। ਠੀਕ ਹੈ।
ਅਮਰੂਦ ਆਮ ਲੋਕ ਖਾਂਦੇ ਸੀਗੇ, ਉਦੋਂ ਬਿਮਾਰੀਆਂ ਘੱਟ ਲੱਗਦੀਆਂ ਸੀਗੀਆਂ। ਹੁਣ ਕੀ ਹੋ ਗਿਆ, ਚਲੋ ਪਤਾ ਕੀ ਕਰਦੇ ਸੀਗੇ, ਸਾਡੇ ਖੁਦ ਦੇ ਘਰੇ ਸਾਡੇ ਖੁਦ ਦੇ ਘਰੇ ਬਹੁਤ ਅਮਰੂਦਾਂ ਦੇ ਦਰਖਤ ਲੱਗੇ ਹੁੰਦੇ ਸੀ।
ਹੂੰ
ਅਸੀਂ ਇਹਨਾਂ ਨੂੰ ਕੀ ਕਰਨਾ, ਪੱਕੇ ਪੱਕੇ ਸਵੇਰੇ ਸਵੇਰੇ ਤੋੜਨੇ, ਇਹਨਾਂ ਨੂੰ ਕੱਟਣਾ, ਕੱਟ ਕੇ ਇਹਨਾਂ ਨੂੰ ਪਲੇਟ ਦੇ ਵਿੱਚ ਰੱਖ ਕੇ ਅਸੀਂ ਸਾਰਿਆਂ ਨੇ ਉੱਤੇ ਨਮਕ ਲਾ ਕੇ, ਥੋੜ੍ਹੀ ਕਾਲੀ ਮਿਰਚ ਲਾ ਕੇ ਇਹਨਾਂ ਨੂੰ ਅਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਣਾ, ਉਹਦੇ ਨਾਲ ਕੀ ਤੰਦਰੁਸਤੀ, ਬਿਮਾਰੀ ਸਾਡੇ ਨੇੜੇ ਨਹੀਂ ਸੀ ਆਉਂਦੀ।
ਹੂੰ ਠੀਕ ਹੈ।
ਚਾਰ ਸੇਬਾਂ ਦੇ ਬਰਾਬਰ ਇੱਕ ਅਮਰੂਦ ਹੁੰਦਾ ਜੀ। ਚਾਰ ਸੇਬ ਖਾ ਲਏ ਤੁਸੀਂ, ਇੱਕ ਅਮਰੂਦ ਖਾ ਲਿਆ, ਇੱਕ ਬਰਾਬਰ ਆ ਫਰੂਕੀ ਸਾਹਿਬ। ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਲੋਕਾਂ ਨੂੰ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਲੋਕ ਕਹਿੰਦੇ ਨੇ ਜਿਹੜਾ ਫਰੂਟ ਮਹਿੰਗਾ ਟੌਰ ਬਣਦੀ ਆ।
ਹਾਂਜੀ, ਉਹ ਖਾਈਏ,
ਰੇਹੜੀ ਤੇ ਖੜਨਾ ਕਹਿੰਦੇ ਸਾਡੀ ਟੌਰ ਘਟ ਜਾਂਦੀ ਹੈ ਜੇ ਅਸੀਂ ਅਮਰੂਦ ਖਰੀਦ ਕੇ ਲੈ ਕੇ ਆਵਾਂਗੇ। ਅਗਲਾ ਕੋਈ ਯਾਰ ਇਹ ਤਾਂ ਸਸਤੇ ਜੇ, ਇਹ ਤਾਂ ਹਰੇਕ ਦੇ ਘਰੇ ਅਮਰੂਦ ਖਰੀਦੀ ਜਾਂਦਾ। ਜੇ ਅਸੀਂ ਡੇਢ ਸੌ ਰੁਪਏ ਕਿੱਲੋ ਵਾਲੇ ਅਸੀਂ ਉੱਥੇ ਖੜ੍ਹ ਕੇ ਸੇਬ ਖਰੀਦਦੇ ਹਾਂ ਨਾ, ਢਾਈ ਸੌ ਰੁਪਏ ਕਿੱਲੋ ਵਾਲੇ ਸੇਬ ਖਰੀਦਦੇ ਹਾਂ, ਜਿਹਦੇ ਉੱਤੇ ਸਟਿੱਕਰ ਲੱਗਿਆ ਹੁੰਦਾ, ਚਮਕਦਾ ਹੁੰਦਾ ਜਿਹੜਾ, ਉਹ ਸਾਡੀ ਟੌਰ ਬਣਾਉਂਦਾ।
ਓਕੇ।
ਜਦ ਕਿ ਉਹਦੇ ਨਾਲੋਂ ਗੁਣ ਜ਼ਿਆਦਾ ਸਾਡੇ ਜਿਹੜੇ ਸਸਤੇ ਅਮਰੂਦ ਨੇ ਆਮ ਘਰਾਂ 'ਚ ਲੱਗੇ ਹੋਏ ਥਾਂ ਥਾਂ ਸਾਨੂੰ ਮਿਲ ਜਾਂਦੇ ਨੇ। ਪਲਾਟਾਂ ਦੇ ਵਿੱਚ ਵੀ ਐਸੇ ਇੱਦਾਂ ਹੀ ਉੱਗ ਖੜਦੇ ਨੇ ਬੂਟੇ, ਉਹਦੇ ਵਿੱਚ ਅਮਰੂਦ ਲੱਗੇ ਜਿਹੜੇ ਨੇ, ਜਦ ਕਿ ਉਹਦੇ ਨਾਲ ਗੁਣ ਇਸ ਅਮਰੂਦ ਦੇ ਜ਼ਿਆਦਾ ਨੇ ਫਰੂਕੀ ਸਾਹਿਬ, ਨਾ ਕਿ ਸਾਨੂੰ ਸੇਬ ਦੇ ਜ਼ਿਆਦਾ ਗੁਣ ਨੇ।
ਕਿਆ ਬਾਤ ਹੈ, ਹੂੰ।
ਇਹਦੇ ਵਿੱਚ ਫਰੂਕੀ ਸਾਹਿਬ ਅੱਜ ਮੈਂ ਤੁਹਾਨੂੰ ਦੱਸੂਗਾ, ਇਕੱਲੇ ਅਮਰੂਦ ਨਹੀਂ ਖਾਣੇ ਤੁਸੀਂ।
ਹੂੰ।
ਜੇ ਇਹਨਾਂ ਦੇ ਮੰਨ ਲਓ ਹੁਣ ਇਹ ਤਾਂ ਸੀਜ਼ਨ ਹੋ ਗਿਆ ਨਾ, ਜੇ ਸੀਜ਼ਨ ਆ ਤਾਂ ਇਹਨਾਂ ਦਾ ਤੁਹਾਨੂੰ ਫਲ ਮਿਲ ਜਾਣਾ।
ਠੀਕ ਹੈ।
ਜੇ ਸੀਜ਼ਨ ਨਹੀਂ ਹੈਗਾ, ਮੰਨ ਲਓ ਗਰਮੀਆਂ 'ਚ ਹੋ ਗਏ, ਦੋ ਤਿੰਨ ਮਹੀਨੇ ਰਹੇ ਤਾਂ ਉਸ ਤੋਂ ਬਾਅਦ ਖਤਮ ਹੋ ਗਿਆ ਫਲ ਇਹਦਾ। ਉਧਰੋਂ ਸਿਆਲਾਂ 'ਚ ਕਈ ਵਾਰ ਕਈ ਬੂਟਿਆਂ ਨੂੰ ਲੱਗਦੇ ਨੇ ਹਨਾ, ਥੋੜ੍ਹੇ ਦੇਰ ਰਹੇ ਤਾਂ ਖਤਮ ਹੋ ਗਏ। ਪਰ ਜੇ ਤੁਹਾਨੂੰ ਜੇ ਅਮਰੂਦ ਦਾ ਫਲ ਨਹੀਂ ਮਿਲਦਾ ਤਾਂ ਅਮਰੂਦ ਦੇ ਪੱਤਿਆਂ ਤੋਂ ਕਿੱਦਾਂ ਅਸੀਂ ਰਿਜ਼ਲਟ ਲੈਣੇ, ਕਿੱਦਾਂ ਬਿਮਾਰੀਆਂ ਠੀਕ ਕਰਨੀਆਂ, ਉਹਦੇ ਬਾਰੇ ਦੱਸਾਂਗੇ ਤੁਹਾਨੂੰ ਅੱਜ।
ਜੀ।
ਇਹ ਜਿਹੜੇ ਅਸੀਂ ਇੱਥੇ ਪੱਤੇ ਵੀ ਅਮਰੂਦ ਦੇ ਰੱਖੇ ਹੋਏ ਨੇ, ਇਹਦੇ ਵਿੱਚ ਫਰੂਕੀ ਸਾਹਿਬ ਪਹਿਲਾਂ ਤਾਂ ਮੈਂ ਪੇਟ ਤੇ ਆ ਜਾਂਦਾ ਸਾਰਿਆਂ ਤੋਂ ਪਹਿਲਾਂ।
ਹੂੰ।
ਲੋਕ ਕਹਿੰਦੇ ਨੇ ਪੇਟ ਤੋਂ ਬੜੇ ਪਰੇਸ਼ਾਨ ਆ, ਸੰਗ੍ਰਹਿਣੀ ਵਰਗੀਆਂ ਪ੍ਰੋਬਲਮ ਜਿਹਨੂੰ ਆਈ ਬੀ ਐਸ ਕਹਿ ਦਿੰਦੇ ਆ, ਬੜੇ ਪਰੇਸ਼ਾਨ ਆ ਜੀ, ਦਵਾਈਆਂ ਲੈ ਲੈ ਕੇ ਅੱਕ ਚੁੱਕੇ ਆ ਅਸੀਂ। ਜੇ ਤੁਸੀਂ ਇਹਦੇ ਜਿਹੜੇ ਆ ਪੱਤੇ ਨੇ, ਜੇ ਇਹਨਾਂ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਲਓ, ਤਾਂ ਮੈਂ ਕਹਿੰਦਾ ਜੀ ਸੋਨੇ ਤੇ ਸੁਹਾਗਾ।
ਅੱਛਾ ਜੀ,
ਜੇ ਤੁਸੀਂ ਇਹਦੇ ਪੱਤਿਆਂ ਦਾ ਕਾੜਾ ਬਣਾ ਕੇ ਸਵੇਰੇ ਸ਼ਾਮ ਪੀਣਾ ਸ਼ੁਰੂ ਕਰ ਦਿਓ, ਤੁਹਾਡੇ ਪੇਟ ਦੀ ਐਸਿਡਿਟੀ, ਤੁਹਾਡੇ ਪੇਟ ਦੇ ਵਿੱਚ ਜਲਣ ਹੋਣੀ, ਤੇਜ਼ਾਬ ਬਣਨਾ ਜਾਂ ਵੱਡੀ ਆਂਤ ਦੀ ਪ੍ਰੋਬਲਮ, ਛੋਟੀ ਆਂਤ ਦੀ ਪ੍ਰੋਬਲਮ, ਬਾਰ-ਬਾਰ ਲੂਜ ਮੋਸ਼ਨ ਹੋਣੇ, ਬਾਰ-ਬਾਰ ਤੁਹਾਨੂੰ ਟੋਇਲਟ ਜਾਣਾ ਪੈਂਦਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੱਲ ਕਰ ਦਿੰਦਾ। ਜਿਹਨੂੰ ਫਰੂਕੀ ਸਾਹਿਬ ਲੂਜ ਮੋਸ਼ਨ ਹੋਏ ਹੁੰਦੇ ਆ ਨਾ, ਜਿਵੇਂ ਮੰਨ ਲਓ ਹੁਣ ਮੈਂ ਆਹ ਦੇਖੋ, ਆਹ ਕਰੁੰਬਲਾਂ ਤੋੜੀਆਂ ਨੇ ਮੈਂ ਆਹ ਇਹਦੀਆਂ, ਆਹ ਕਰੁੰਬਲਾਂ ਤੋੜੀਆਂ ਨੇ ਇੱਦਾਂ ਦੀਆਂ ਨੇ, ਦੋ ਹੋਰ ਤੋੜ ਲੈਣੀਆਂ ਨੇ। ਤੋੜ ਕੇ ਲੂਜ ਮੋਸ਼ਨ ਨੇ ਤੁਹਾਨੂੰ ਸਵੇਰੇ ਸਵੇਰੇ ਇੱਦਾਂ ਮੂੰਹ 'ਚ ਪਾਓ ਹਾਂ, ਚਾਹੇ ਰੋਟੀ ਖਾਣ ਤੋਂ ਬਾਅਦ ਸਵੇਰੇ, ਚਾਹੇ ਖਾਲੀ ਪੇਟ ਲਓ, ਇਹਨਾਂ ਨੂੰ ਚੱਬਣਾ, ਚੱਬ ਚੱਬ ਕੇ ਬਰੀਕ ਕਰ ਕਰਕੇ ਐ ਜਮਾਂ ਹੀ ਹੌਲੀ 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 ਚੱਬ ਕੇ ਅੰਦਰ ਨੂੰ ਲੈ ਕੇ ਜਾਣਾ ਇਹਨੂੰ।
ਸਿੱਧੀਆਂ ਪੱਤੀਆਂ। ਠੀਕ ਹੈ।
ਜਿੰਨੇ ਮਰਜ਼ੀ ਲੂਜ ਮੋਸ਼ਨ ਹੋਣ ਫਰੂਕੀ ਸਾਹਿਬ ਬੰਦ ਹੋ ਜਾਂਦੇ ਨੇ ਪੱਤਿਆਂ ਨਾਲ ਹੀ।
ਪੱਤੀਆਂ ਨਾਲ ਹੀ।
ਇਹ ਇਹ ਸਾਡੇ ਨੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਉਹਨਾਂ ਦੇ ਦੱਸੇ ਹੋਏ ਨੁਸਖੇ ਨੇ ਇਹ। ਸਾਡੇ ਦਾਦਾ ਜੀ ਹੁੰਦੇ ਸੀ ਫੌਜੀ।
ਅੱਛਾ ਜੀ।
ਜਦੋਂ ਉਹਨਾਂ ਨੇ ਮੈਡੀਸਨ ਬਹੁਤ ਘੱਟ ਖਾਧੀ ਆ ਫਰੂਕੀ ਸਾਹਿਬ, ਉਹਨਾਂ ਨੂੰ ਬੁਖਾਰ ਤੱਕ ਨਹੀਂ ਹੋਇਆ ਕਦੇ। ਇੱਕ ਸੌ ਸੱਤ ਸਾਲ ਦੀ ਉਮਰ 'ਚ ਹੋ ਕੇ ਮਰੇ ਨੇ ਉਹ ਉਹਨਾਂ ਤੇ, ਪਰ ਉਹਨਾਂ ਨੂੰ ਕਦੇ ਨਾ ਬੁਖਾਰ ਹੋਇਆ, ਨਾ ਸਿਰ ਦਰਦ ਹੋਇਆ, ਨਾ ਉਹਨਾਂ ਦੇ ਜੋੜਾਂ 'ਚ ਦਰਦ ਹੋਇਆ ਕਦੇ।
ਠੀਕ ਹੈ।
ਉਹ ਕੀ ਸੀ, ਉਹਨਾਂ ਨੇ ਫੌਜੀ ਸੀਗੇ ਉਹ, ਉਹਨਾਂ ਨੇ ਜਦੋਂ ਉਹਨਾਂ ਨੂੰ ਕੋਈ ਜੇ ਮੰਨ ਲਓ ਲੂਜ ਮੋਸ਼ਨ ਹੋ ਗਏ, ਉਹਨਾਂ ਨੇ ਜਾਣਾ, ਸਾਡੇ ਵਿਹੜੇ 'ਚ ਆਮ ਹੀ ਖੜੇ ਹੁੰਦੇ ਸੀਗੇ ਅਮਰੂਦ ਦੇ ਦਰਖਤ, ਉਹਨਾਂ ਨੇ ਜਾਣਾ ਤੇ ਪੱਤੇ ਤੋੜਨੇ, ਮੂੰਹ 'ਚ ਪਾਉਣੇ, ਚੱਬ ਲੈਣੇ।
ਚੱਬ ਕੇ ਚੰਗੀ ਤਰ੍ਹਾਂ ਇਹਨਾਂ ਨੂੰ, ਜੇ ਇੱਕ ਵਾਰ ਤੇ ਨਹੀਂ ਹਟਦੇ, ਉਹਨਾਂ ਨੇ ਜਾ ਕੇ ਅੱਧੇ ਘੰਟੇ ਘੰਟੇ ਬਾਅਦ ਫਿਰ ਮੂੰਹ 'ਚ ਪਾਏ ਹੋਣੇ, ਉਹਨਾਂ ਨੇ ਚੱਬੀ ਜਾਣੇ।
ਠੀਕ ਹੈ।
ਦਿਨ 'ਚ ਕਈ ਵਾਰ ਉਹਨਾਂ ਨੇ ਚੱਬਣੇ, ਸ਼ਾਮ ਤੱਕ ਲੂਜ ਮੋਸ਼ਨ ਬਿਲਕੁਲ ਠੀਕ ਹੋ ਜਾਂਦੇ ਸੀਗੇ, ਕੋਈ ਮੈਡੀਸਨ ਲੈਣ ਦੀ ਲੋੜ ਨਹੀਂ ਸੀ ਪੈਂਦੀ। ਉਹਨਾਂ ਨੇ ਅੱਜ ਤੱਕ ਅੰਗਰੇਜ਼ੀ ਦਵਾਈਆਂ ਖਾਧੀਆਂ ਨਹੀਂ ਫਰੂਕੀ ਸਾਹਿਬ।
ਕਿਆ ਬਾਤ!
ਉਹਨਾਂ ਨੇ ਜਿੱਦਣ ਉਹਨਾਂ ਦੀ ਮੌਤ ਹੋਈ ਆ, ਉੱਦਣ ਵੀ ਤੰਦਰੁਸਤੀ ਸੀਗੇ, ਥੋੜ੍ਹਾ ਜਿਹਾ ਬਸ ਵੈਸੇ ਜਿਵੇਂ ਹੁਣ ਉਮਰ ਜ਼ਿਆਦਾ ਲੱਗ ਕੇ ਸਾਨੂੰ ਵੀ ਨਹੀਂ ਪਤਾ ਲੱਗਿਆ ਕਿੱਦਾਂ ਹੋਇਆ ਤੇ ਉਹਨਾਂ ਦੇ ਸਵਾਸ ਚਲੇ ਗਏ। ਫਰੂਕੀ ਸਾਹਿਬ, ਜਿਹੜੇ ਇਹਦੇ ਨਾ ਸ਼ੂਗਰ ਦੇ ਫਲ ਖਾਣ ਨਾਲੋਂ ਜ਼ਿਆਦਾ ਪੱਤੇ ਫਾਇਦਾ ਕਰਦੇ ਨੇ।
ਅੱਛਾ ਜੀ।
ਜਿਨ੍ਹਾਂ ਨੂੰ ਇਨਸੂਲਿਨ ਦੇ ਟੀਕੇ ਲੱਗਦੇ ਨੇ, ਸ਼ੂਗਰ ਕੰਟਰੋਲ 'ਚ ਨਹੀਂ ਆਉਂਦੀ ਹੈਗੀ, ਮੇਰੇ ਕਹੇ ਤੇ ਇੱਕ ਮਹੀਨਾ ਇਹਨਾਂ ਨੂੰ ਕਾੜਾ ਪੀਣਾ ਸ਼ੁਰੂ ਕਰ ਦਿਓ, ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ ਇਹਦੇ ਪੱਤਿਆਂ ਦਾ।
ਹੂੰ। ਹੂੰ।
ਦੋ ਤੋਂ ਤਿੰਨ ਪੱਤੇ ਰੋਜ਼ ਇਹਦੇ ਕਾੜਾ ਬਣਾ ਕੇ ਪੀਣਾ ਸ਼ੁਰੂ ਕਰ ਦਿਓ ਖਾਲੀ ਪੇਟ।
ਠੀਕ ਹੈ।
ਬਲੱਡ ਸ਼ੂਗਰ ਹੋਵੇ, ਇਨਸੂਲਿਨ ਨਾ ਬਣਦਾ ਹੋਵੇ, ਇਨਸੂਲਿਨ ਬਣਦਾ ਹੋਵੇ, ਸ਼ੂਗਰ ਕੰਟਰੋਲ 'ਚ ਨਾ ਆਉਂਦੀ ਹੋਵੇ, ਸਾਰਿਆਂ ਦਾ ਹੱਲ ਇਹਦੇ ਪੱਤਿਆਂ ਦੇ ਵਿੱਚ ਛੁਪਿਆ ਹੋਇਆ, ਫਰੂਕੀ ਸਾਹਿਬ ਠੀਕ ਕਰ ਦਿੰਦਾ।
ਕਿਆ ਬਾਤ, ਕਿਆ ਬਾਤ ਹੈ। ਜੀ ਜੀ ਜੀ
ਹੁਣ ਦੂਜਾ ਇੱਥੇ ਮੈਂ ਦੱਸ ਦਿੰਦਾ, weight loss ਕਰਨ ਨੂੰ ਬੜੀਆਂ ਭੈਣਾਂ ਸਾਡੀਆਂ, ਬੜੇ ਵੀਰ ਸਾਡੇ ਕੋਲੇ ਆਉਂਦੇ ਨੇ, ਕਹਿੰਦੇ weight loss ਕਰਨਾ। ਅੱਜ ਮੈਂ ਉਹਦੇ ਬਾਰੇ ਦੱਸ ਦਿੰਦਾ weight loss ਕਿੱਦਾਂ ਕਰਨਾ ਇਹਦੇ ਨਾਲ।
ਠੀਕ ਹੈ।
ਇੱਦਾਂ ਹੀ ਇਹਦਾ ਨਾ ਪੱਤਿਆਂ ਦਾ ਕਾੜਾ ਬਣਾ ਕੇ ਫਰੂਕੀ ਸਾਹਿਬ, ਦੋ ਤੋਂ ਤਿੰਨ ਪੱਤੇ ਅਮਰੂਦ ਦੇ ਲੈ ਲੈਣੇ ਨੇ, ਦੋ ਤੋਂ ਤਿੰਨ ਪੱਤੇ ਲੈ ਲੈਣੇ ਨੇ ਤੁਸੀਂ ਨਿੰਬੂ ਦੇ।
ਠੀਕ ਹੈ।
ਉਹਦੇ ਵਿੱਚ ਤੁਸੀਂ ਇਹਨਾਂ ਨੂੰ ਉਬਾਲ ਲੈਣਾ, ਚੰਗੀ ਤਰ੍ਹਾਂ ਕਾੜ ਲੈਣਾ। ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਇਹਨਾਂ ਨੂੰ ਛਾਣ ਕੇ ਉਤਾਰ ਲੈਣਾ ਥੱਲੇ। ਉਹਦੇ ਵਿੱਚ ਇੱਕ ਚਮਚ ਸ਼ਹਿਦ ਪਾ ਲਓ। ਸ਼ਹਿਦ ਪਾ ਕੇ ਤੁਸੀਂ ਸਵੇਰੇ ਖਾਲੀ ਪੇਟ ਯੂਜ਼ ਕਰਨਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਚਰਬੀ ਨੂੰ ਤਾਂ ਇੱਦਾਂ ਪਿਘਲਾਉਂਦੀ ਹੈ ਜਿਵੇਂ ਮੋਮ ਪਿਘਲਦੀ ਹੁੰਦੀ ਆ। ਬਹੁਤ ਛੇਤੀ, ਬਹੁਤ ਛੇਤੀ ਪਿਘਲਦੇ ਆ ਜੀ।
ਅੱਛਾ, ਇਹ ਪੱਤੇ ਜੀ। ਕਿਆ ਬਾਤ ਹੈ।
ਇਹਦੇ ਵਿੱਚ ਇਹ ਹੁੰਦਾ ਫਰੂਕੀ ਸਾਹਿਬ, ਇਹਦੇ ਵਿੱਚ ਥੋੜ੍ਹਾ ਜਿਵੇਂ ਹੁਣ ਤੁਸੀਂ ਮੰਨ ਲਓ ਮਿੱਠੇ ਦਾ ਸੇਵਨ ਜ਼ਿਆਦਾ ਕਰਦੇ ਹੋ, ਤਲੀਆਂ ਫਲੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਦੇ ਹੋ, ਉਹਨਾਂ ਦਾ ਥੋੜ੍ਹਾ ਜਿਹਾ ਤੁਹਾਨੂੰ ਧਿਆਨ ਰੱਖਣਾ ਪਊ। ਉਹਦੇ ਨਾਲ ਸੈਲਡ ਵਗੈਰਾ ਖਾਣਾ ਸ਼ੁਰੂ ਕਰੋ, ਫਰੂਟ ਵਗੈਰਾ ਸ਼ੁਰੂ ਕਰੋ, ਉਹਦੇ ਨਾਲ ਕੀ ਹੈ ਤੁਹਾਡਾ ਮੋਟਾਪਾ ਬਹੁਤ ਛੇਤੀ ਘੱਟ ਜਾਂਦਾ।
ਹੂੰ।
ਹੁਣ ਇੱਥੇ ਇੱਕ ਮੈਂ ਦੱਸ ਦਿੰਦਾ ਫਰੂਕੀ ਸਾਹਿਬ, ਕਈ ਵਾਰ ਕਮੈਂਟ ਕਰ ਦਿੰਦੇ ਨੇ ਜੀ ਤੁਸੀਂ ਤਾਂ ਕਹੀ ਇਹਨੂੰ ਸ਼ਹਿਦ ਵਿੱਚ ਪਾ ਕੇ ਪੀਣਾ, ਨਾਲੇ ਕਹੀ ਇਹਨੂੰ ਮਿੱਠਾ ਬੰਦ ਕਰਨਾ।
ਹੂੰ। ਹੂੰ।
ਸ਼ਹਿਦ ਤੇ ਮਿੱਠੇ 'ਚ ਫਰਕ ਹੁੰਦਾ ਜੀ। ਜਿਹੜਾ ਸ਼ਹਿਦ ਹੁੰਦਾ ਉਹ ਜੇ ਕੋਸੇ ਪਾਣੀ 'ਚ ਅਸੀਂ ਪੀਂਦੇ ਹਾਂ ਤਾਂ ਸਾਡਾ weight ਘਟਾ ਦਿੰਦਾ, ਜੇ ਅਸੀਂ ਉਹਨੂੰ ਦੁੱਧ 'ਚ ਪਾ ਕੇ ਪੀਂਦੇ ਹਾਂ ਤਾਂ ਸਾਡਾ weight ਵੱਧ ਜਾਂਦਾ, ਉਹ ਵਜਨ ਵੱਧ ਜਾਂਦਾ ਉਹਦੇ ਨਾਲ। ਉਹਦੇ ਨਾਲ ਇੱਕ ਹੋਰ ਆ ਨਾ ਫਰੂਕੀ ਸਾਹਿਬ, ਜਿਨ੍ਹਾਂ ਦੀਆਂ ਪਿੰਜਣੀਆਂ 'ਚ ਦਰਦ ਹੁੰਦਾ, ਲੱਤਾਂ ਦਰਦ ਕਰਦੀਆਂ ਰਹਿੰਦੀਆਂ ਨੇ, ਜੇ ਉਹ ਵੀ ਇਹ ਸ਼ਹਿਦ ਪਾ ਕੇ ਦੁੱਧ ਦੇ ਵਿੱਚ ਪੀਣਾ ਸ਼ੁਰੂ ਕਰਨ, ਲੱਤਾਂ ਜਿਹੜੀਆਂ ਪਿੰਜਣੀਆਂ ਦਰਦ ਕਰਦੀਆਂ ਨੇ, ਜਿਹੜੀਆਂ ਗੋਡਿਆਂ ਤੋਂ ਥੱਲੇ ਲੱਤਾਂ ਦਰਦ ਕਰਦੀਆਂ ਨੇ, ਉਹ ਵੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਜੀ। ਓਕੇ।
ਇਹਦੇ ਵਿੱਚ ਤਾਂ ਫਰੂਕੀ ਸਾਹਿਬ ਵਿਟਾਮਿਨ ਹੀ ਬਹੁਤ ਨੇ ਇਹਦੇ ਵਿੱਚ। ਮੈਂ ਤੁਹਾਨੂੰ ਦੱਸਦਾ, ਹੁਣ ਜਿਹੜਾ ਕੋਲੇਸਟ੍ਰੋਲ ਆ, ਅੱਜ ਕੱਲ੍ਹ ਹਰ ਬੰਦੇ ਦਾ ਵਧਿਆ ਕੋਲੇਸਟ੍ਰੋਲ, ਜਦੋਂ ਵੱਧਦਾ ਤਾਂ ਫਰੂਕੀ ਸਾਹਿਬ ਲੀਵਰ ਖਰਾਬ ਹੋਣ ਨਾਲ ਵੱਧਦਾ।
ਹੂੰ ਹੂੰ।
ਇਹ ਲੀਵਰ ਨੂੰ ਵੀ ਠੀਕ ਕਰਦਾ, ਕੋਲੇਸਟ੍ਰੋਲ ਨੂੰ ਵੀ ਘਟਾਉਂਦਾ, ਟ੍ਰਾਈਗਲਿਸਰਾਈਡ ਜਿਹਦੇ ਵੱਧ ਜਾਂਦੇ ਨੇ ਉਹਨਾਂ ਨੂੰ ਵੀ ਘੱਟ ਕਰਦਾ। ਹਾਂਜੀ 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 ਅਰਕ ਜਿਹੜੇ ਨੇ ਸਾਡੇ ਇੱਦਾਂ ਦੀ ਜੜੀਆਂ ਬੂਟੀਆਂ ਦੇ ਨੇ ਜੀ, ਪੌਦਿਆਂ ਦੇ ਪੱਤਿਆਂ ਦੇ ਅਸੀਂ ਅਰਕ ਕੱਢਦੇ ਹਾਂ ਨਾ ਫਰੂਕੀ ਸਾਹਿਬ। ਜਿਹੜੀ ਸਾਡੀ ਇਲੈਕਟ੍ਰੋਪੈਥੀ ਆ, ਸਾਡੀ ਹੈ ਹੀ ਇਹਦੇ ਤੇ ਆ, ਨੈਚੁਰੋਪੈਥੀ ਆ।
ਠੀਕ ਹੈ। ਅੱਛਾ।
ਸਾਡੇ ਪੌਦਿਆਂ ਦੇ ਜਿਹੜੇ ਵੀ ਜਿੰਨੇ ਵੀ ਅਸੀਂ ਅਰਕ ਕੱਢਦੇ ਹਾਂ, ਇਹਨਾਂ ਦੇ ਪੌਦਿਆਂ ਦੇ ਪੱਤਿਆਂ ਦੇ, ਜੜੀਆਂ ਬੂਟੀਆਂ ਦਾ ਇਹ ਅਰਕ ਸਾਰਾ ਅਸੀਂ ਇੱਦਾਂ ਹੀ ਕੱਢਦੇ ਹਾਂ।
ਠੀਕ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਜਿਵੇਂ ਮੈਂ ਮੋਟਾਪੇ ਦੀ ਗੱਲ ਕੀਤੀ ਆ, ਜਿਹਦਾ ਕੋਲੇਸਟ੍ਰੋਲ ਵਧਿਆ ਹੋਊਗਾ, ਟ੍ਰਾਈਗਲਿਸਰਾਈਡ ਵਧੇ ਹੋਏ ਨੇ, ਉਹਦਾ ਮੋਟਾਪਾ ਉਹਨੂੰ ਆਉਣਾ ਹੀ ਆਉਣਾ।
ਹਾਂਜੀ। ਠੀਕ ਹੈ।
ਇੱਥੇ ਜਦੋਂ ਆਪਾਂ ਕਹਿੰਦੇ ਹਾਂ ਜੀ ਕੋਲੇਸਟ੍ਰੋਲ ਤੁਹਾਡਾ ਵਧਿਆ ਹੋਇਆ, ਕਹਿੰਦੇ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਖੂਨ ਹੀ ਗਾੜਾ, ਥੋੜ੍ਹਾ ਜਿਹਾ ਖੂਨ ਗਾੜਾ।
ਹਾਂ ਜੀ ਜੀ।
ਜਦੋਂ ਤੁਹਾਡਾ ਖੂਨ ਗਾੜਾ ਹੋ ਗਿਆ ਜੀ, ਕੋਲੇਸਟ੍ਰੋਲ ਵੱਧ ਗਿਆ ਤੁਹਾਡਾ ਫਰੂਕੀ ਸਾਹਿਬ, ਹਾਰਟ ਬਲੋਕੇਜ ਹੋਣੀ ਚਾਹੀਦੀ ਹੈ।
ਉਹ ਥੋੜਾ ਥੋੜਾ ਕਹਿ ਕੇ ਜੀ ਸਾਰਾ ਕੁਝ ਗਿਣਾ ਦਿੰਦੇ ਨੇ।
ਕਾਰਡੀਓ ਕਾਰਡੀਓ ਜਦੋਂ ਉਹਦੇ ਵਿੱਚ ਕੀ ਹੈ, ਜਿਹੜੇ ਚਰਬੀ ਚਰਬੀ ਜੰਮਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਹਾਰਟ ਦੇ ਵਿੱਚ, ਉਹਦੇ ਜਿਹੜੇ ਕਹਿੰਦੇ ਨੇ ਜੀ ਹਾਰਟ ਦੀ ਦੁਬਾਰਾ ਜਿਹੜੀਆਂ ਮੋਟੀਆਂ ਹੋ ਗਈਆਂ ਜਾਂ ਬਲੋਕੇਜ ਹੋ ਗਈ, ਉਹ ਸਾਰੀ ਸਾਨੂੰ ਕੋਲੇਸਟ੍ਰੋਲ ਵਧਣ ਨਾਲ ਹੁੰਦੀਆਂ ਨੇ। ਜੇ ਤੁਸੀਂ ਇਹਦਾ ਸੇਵਨ ਕਰਿਆ, ਕੋਲੇਸਟ੍ਰੋਲ ਨੂੰ ਤਾਂ ਜੜ੍ਹ ਚੋਂ ਖਤਮ ਕਰ ਦਿੰਦਾ ਫਰੂਕੀ ਸਾਹਿਬ, ਇੰਨਾ ਜ਼ਬਰਦਸਤ ਇਹਦਾ ਰਿਜ਼ਲਟ ਆ। ਇਹ ਤੁਸੀਂ ਪੀ ਕੇ ਪੰਦਰਾਂ ਤੋਂ ਵੀਹ ਦਿਨ ਨਾ ਰਿਪੋਰਟ ਕਰਾ ਲਿਓ, ਪਹਿਲਾਂ ਪੀਣ ਤੋਂ ਪਹਿਲਾਂ ਕਰਾ ਲਿਓ, ਉਸ ਤੋਂ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਤੁਸੀਂ ਰਿਪੋਰਟ ਕਰਾ ਲਿਓ, ਤੁਹਾਡੇ ਜਿਹੜੇ ਕੋਲੇਸਟ੍ਰੋਲ ਆ, ਟ੍ਰਾਈਗਲਿਸਰਾਈਡ ਨੇ ਘਟਣੇ ਸ਼ੁਰੂ ਹੋ ਜਾਣਗੇ।
ਜੀ।
ਜਿਨ੍ਹਾਂ ਨੂੰ ਮੋਟਾਪਾ ਮੋਟਾਪਾ ਘਟਣਾ ਸ਼ੁਰੂ ਹੋ ਜਾਊਗਾ। ਜਿਹੜੇ ਲੋਕ ਕਹਿੰਦੇ ਨੇ ਜੀ ਆਹ ਚੀਜ਼ਾਂ ਪੇਟ ਵਧੀ ਜਾਂਦਾ, ਉੱਤੋਂ ਅਸੀਂ ਪਤਲੇ ਜਿਹੇ ਆ, ਉਹ ਕੀ ਕਾਰਨ ਹੁੰਦਾ?
ਹੂੰ ਹੂੰ।
ਉਹ ਲੀਵਰ ਪ੍ਰੋਬਲਮ ਹੁੰਦੀ ਆ ਫਰੂਕੀ ਸਾਹਿਬ। ਜਿਹਦਾ ਲੀਵਰ ਖਰਾਬ ਹੋ ਗਿਆ ਤਾਂ ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜੂ, ਉੱਪਰਲੇ ਪਾਸੋਂ ਸੁੱਕਣਾ ਸ਼ੁਰੂ ਹੋ ਜਾਊਗਾ।
ਓਕੇ
ਇਹ ਆਹ ਸਾਈਡ ਵਾਲੀ ਜਿਹੜਾ ਆਹ ਮਾਸ ਜਿਹਨੂੰ ਅਸੀਂ ਕਹਿ ਦਿੰਦੇ ਆ, ਇਹ ਮਾਸ ਲਟਕਣਾ ਸ਼ੁਰੂ ਹੋ ਜਾਂਦਾ, ਇਹ ਲੀਵਰ ਦੇ ਲੱਛਣ ਆ ਜੀ, ਲੀਵਰ ਖਰਾਬ।
ਓਕੇ।
ਜਿਹੜਾ ਹੁਣ ਤੁਸੀਂ ਕਹਿੰਦੇ ਥੱਕਿਆ ਥੱਕਿਆ ਰਹਿੰਦਾ ਬੰਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਆਫਿਸ ਜਾਂਦਾ ਜਾਂਦਾ ਤਾਂ ਇੱਥੋਂ ਘਰੋਂ ਭੱਜ ਗਿਆ, ਉੱਥੇ ਜਾ ਕੇ ਕਹਿੰਦੇ ਨੇ ਨਿਢਾਲ ਹੋ ਜਾਂਦਾ, ਕਹਿੰਦਾ ਮੈਂ ਸਿਰ ਸੁੱਟ ਕੇ ਬਹਿ ਜਾਂਦਾ ਵੀ ਮੈਂ ਹੁਣ ਕੰਮ ਕਿੱਦਾਂ ਕਰਾਂ।
ਹੂੰ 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 ਹੂੰ। ਜੀ ਜੀ ਜੀ।
ਉਹ ਵੀ ਇੱਕ ਲੀਵਰ ਦੇ ਲੱਛਣ ਆ।
ਸਹੀ ਗੱਲ ਹੈ।
ਜੇ ਤੁਹਾਡਾ ਲੀਵਰ ਫੈਟੀ ਆ, ਤੁਹਾਡੀਆਂ ਲੱਤਾਂ ਦਰਦ ਕਰਨਗੀਆਂ, ਤੁਹਾਨੂੰ ਥਕਾਵਟ ਰਹੂਗੀ, ਤੁਹਾਡਾ ਕੰਮ 'ਚ ਮਨ ਨਹੀਂ ਲੱਗਣਾ, ਤੁਹਾਡਾ ਜਿਹੜਾ ਬ੍ਰੇਨ ਆ ਉਹ ਕਦੇ ਇੱਧਰ ਭੱਜੂ, ਕਦੇ ਇੱਧਰ ਭੱਜੂਗਾ। ਜੇ ਤੁਸੀਂ ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆਉਣੀ ਹੈਗੀ, ਨੀਂਦ ਦੇ ਵਿੱਚ ਉੱਠ ਕੇ ਇੱਕ ਵਾਰ ਤੁਹਾਡੀ ਜਾਗ ਖੁੱਲ੍ਹ ਗਈ ਤਾਂ ਤੁਹਾਨੂੰ ਦੁਬਾਰਾ ਨੀਂਦ ਨਹੀਂ ਆਉਣੀ ਹੈਗੀ। ਜਦੋਂ ਤੁਹਾਡਾ ਕੋਲੇਸਟ੍ਰੋਲ ਵਧਿਆ ਹੁੰਦਾ, ਟ੍ਰਾਈਗਲਿਸਰਾਈਡ ਵਧੇ ਹੁੰਦੇ ਨੇ, ਸਰੀਰ ਦੇ ਵਿੱਚ ਦਰਦਾਂ ਸ਼ੁਰੂ ਹੋ ਜਾਂਦੀਆਂ ਨੇ, ਸੁੰਨਪਣ ਆਉਣਾ ਸ਼ੁਰੂ ਹੋ ਜਾਂਦਾ ਹੱਥਾਂ ਪੈਰਾਂ ਦੇ ਵਿੱਚ, ਲੋਕ ਪਾਸੇ ਲੈਣੇ, ਦੇਖੋ ਹੁਣ ਇੱਧਰ ਨੂੰ ਪਾਸਾ ਲਿਆ, ਜਦੇ ਨਾਲ ਹੀ ਇੱਧਰੋਂ ਆਕੜ ਗਿਆ ਬੰਦਾ, ਦੂਏ ਪਾਸੇ ਨੂੰ ਪਾਸਾ ਲੈ ਲਿਆ। ਅਗਲਾ ਕਹਿੰਦਾ ਯਾਰ ਸਮਝ ਨਹੀਂ ਆਉਂਦੇ, ਡਾਕਟਰ ਨੂੰ ਬੜੇ ਦਿਖਾਤਾ। ਦੇਖੋ ਫਰੂਕੀ ਸਾਹਿਬ, ਇੱਕ ਜਿਹੜਾ ਅਸੀਂ ਲੰਬਾ ਸਫ਼ਰ ਕਰਕੇ ਆਉਂਦੇ ਹਾਂ ਉਹ ਅਲੱਗ ਚੀਜ਼ ਆ।
ਹਾਂਜੀ।
ਹੁਣ ਆਏ ਤਾਂ ਹੁਣ ਸਾਹਨੇਵਾਲ ਬੈਠੇ ਆ ਆਪਾਂ, ਆਏ ਅਸੀਂ ਲੁਧਿਆਣੇ ਤੋਂ ਆ, ਆਹ ਬਾਰਾਂ ਕਿਲੋਮੀਟਰ ਆ ਲੁਧਿਆਣੇ ਤੋਂ ਸਾਹਨੇਵਾਲ ਆਇਆ।
ਹੂੰ। ਠੀਕ ਹੈ।
ਆਉਂਦੇ ਅਸੀਂ ਇਸ ਤੋਂ ਬਾਅਦ ਘਰੇ ਗੇੜਾ ਦੇ ਕੇ ਜਾਣਾ, ਕਹਿਣਾ ਜੇ ਹੁਣ ਤਾਂ ਮੈਨੂੰ ਬੈੱਡ ਦੇ ਦਿਓ ਜਾਂ ਮੰਜਾ ਦੇ ਦਿਓ, ਮੈਨੂੰ ਨਾ ਬੁਲਾਇਓ, ਮੈਂ ਪੈ ਜਾ। ਉਹ ਲੀਵਰ ਤੁਹਾਡਾ ਕਮਜ਼ੋਰ ਆ, ਲੀਵਰ ਤੁਹਾਡਾ ਬਿਮਾਰ ਆ, ਉਹਨੇ ਤੁਹਾਨੂੰ ਬਿਮਾਰ ਕਰਤਾ।
ਹੂੰ। ਓਕੇ। ਜੀ।
ਜੇ ਤੁਸੀਂ ਉਹਨੂੰ ਤੰਦਰੁਸਤ ਰੱਖੋ ਤਾਂ ਤੁਸੀਂ ਤੰਦਰੁਸਤ ਰਹੋਗੇ, ਜੇ ਤੁਹਾਡਾ ਲੀਵਰ ਬਿਮਾਰ ਹੋ ਗਿਆ ਤਾਂ ਤੁਸੀਂ ਬਿਮਾਰ ਹੋ ਜਾਓਗੇ। ਇੱਕ ਫਰੂਕੀ ਸਾਹਿਬ ਮੈਂ ਇੱਥੇ ਦੱਸ ਦੇਣਾ, ਚਲੋ ਸੌਰੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਲੰਬੀ ਲੈ ਕੇ ਚੱਲਿਆ ਗੱਲ। ਸਾਡੇ ਕੋਲੇ ਪੱਤਿਆਂ ਦਾ ਸੁੱਕਾ ਪਾਊਡਰ ਨਹੀਂ ਹੁੰਦਾ। ਕਈ ਲੋਕ ਆ ਕੇ ਸਾਨੂੰ ਕਹਿੰਦੇ ਨੇ ਜੀ ਸਾਨੂੰ ਸੁੱਕਾ ਪਾਊਡਰ ਦੇ ਦਿਓ ਪੱਤਿਆਂ ਦੀ, ਜਿਹੜੀ ਤੁਸੀਂ ਚੀਜ਼ ਦਿਖਾਈ ਸੀ।
ਅੱਛਾ। ਅੱਛਾ।
ਦੇਖੋ ਅਸੀਂ ਇੱਕ ਦਿਖਾਉਂਦੇ ਹਾਂ ਤੁਹਾਨੂੰ ਘਰੇ ਇਲਾਜ ਕਰਨ ਲਈ, ਤੁਹਾਨੂੰ ਨੁਸਖੇ ਦਿੰਦੇ ਹਾਂ, ਆਪਣੇ ਡਾਕਟਰ ਆਪ ਬਣੋ ਤੁਹਾਡੇ ਘਰ ਦੇ ਵਿੱਚ।
ਆਪਣੇ ਡਾਕਟਰ ਆਪ ਖੁਦ ਬਣਾਉਣੇ।
ਸਾਡੇ ਕੋਲੇ ਅਰਕ ਹੁੰਦੇ ਨੇ, ਸਾਡੇ ਕੋਲੇ ਪ੍ਰੋਪਰ ਮੈਡੀਸਨ ਮਿਲੂਗੀ। ਜੇ ਸਾਡੇ ਕੋਲੇ ਆਉਂਦੇ ਹੋ ਤਾਂ ਮੈਂ ਤੁਹਾਨੂੰ ਘਰੇ ਨੁਸਖੇ ਦੱਸਿਆ ਹੁੰਦਾ, ਕੋਈ ਪੈਸੇ ਨਹੀਂ ਲੈਂਦੇ ਅਸੀਂ ਇਹਦੇ, ਫ੍ਰੀ 'ਚ ਜਾਣਕਾਰੀ ਦਿੰਦੇ ਹਾਂ।
ਠੀਕ ਠੀਕ ਹੈ। ਜੀ ਜੀ ਜੀ।
ਜੇ ਤੁਸੀਂ ਸਾਡੇ ਕੋਲੇ ਆਉਂਦੇ ਹੋ, ਤੁਹਾਡੀ ਬਿਮਾਰੀ ਨਹੀਂ ਠੀਕ ਹੁੰਦੀ ਤਾਂ ਸਾਡੇ ਕੋਲੇ ਡਰੋਪਸ ਹੁੰਦੇ ਨੇ, ਇਹਦੇ ਵਿੱਚ ਅਸੀਂ ਕੰਬੀਨੇਸ਼ਨ ਬਣਾਉਣਾ ਹੁੰਦਾ ਮੈਡੀਸਨ ਦਾ।
ਠੀਕ ਹੈ।
ਜਿੱਦਾਂ ਮੰਨ ਲਓ ਇਲੈਕਟਰੀ ਇਲੈਕਟ੍ਰੋਪੈਥੀ ਵਿੱਚ ਅਠੱਤੀ ਮੈਡੀਸਨ ਹੁੰਦੀਆਂ ਨੇ, ਅਠੱਤੀ ਮੈਡੀਸਨ ਦੇ ਵਿੱਚੋਂ ਜਿਹੜੀ ਸਾਨੂੰ ਠੀਕ ਲੱਗਦੀ ਹੈ, ਪੀ ਦਸ, ਪੀ ਵਨ, ਜਿੱਦਾਂ ਵੀ ਕੋਈ ਏ ਏ ਏ ਏ ਥ੍ਰੀ ਹੋ ਗਈ, ਏ ਵਨ ਹੋ ਗਈ, ਜਾਂ ਐਸ ਵਾਲੀਆਂ ਦਵਾਈਆਂ ਹੋ ਗਈਆਂ, ਸੀ ਵਾਲੀਆਂ ਦਵਾਈਆਂ ਹੋ ਗਈਆਂ, ਹੈ ਨਾ, ਡੀ ਵਾਲੀ ਦਵਾਈ, ਇੱਦਾਂ ਦੀਆਂ ਜਿਹੜੀਆਂ ਵੀ ਦਵਾਈਆਂ ਸਾਡੇ ਕੋਲ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਮਿਕਸ ਕਰਕੇ ਬਿਮਾਰੀ ਦੇ ਉੱਤੇ ਅਸੀਂ ਜੀ ਕੰਬੀਨੇਸ਼ਨ ਬਣਾਉਂਦੇ ਆ ਤੇ ਡਿਲੂਸ਼ਨ ਬਣਾਉਂਦੇ ਆ, ਉਹਦਾ ਅਸੀਂ ਫਿਰ ਰਿਜ਼ਲਟ ਬਿਮਾਰੀ ਦੇ ਉੱਤੇ ਲੈਂਦੇ ਆ। ਕਈ ਲੋਕ ਸਾਨੂੰ ਆ ਕੇ ਕਹਿੰਦੇ ਨੇ ਜੀ ਇੱਕੋ ਹੀ ਸ਼ੀਸ਼ੀ ਦੇ ਦਿਓ, ਉਹ ਜਿਹੜੀ ਇਕੱਠੀ। ਹੁਣ ਦੇਖੋ ਆ, ਮੈਂ ਹੁਣ ਦੇਖੋ ਇਹਦੇ ਤੇ ਹੁਣ ਨੰਬਰ ਲੱਗੇ ਹੋਇਆ ਆ, ਦੋ ਨੰਬਰ ਦਵਾਈ ਆ ਸਾਡੀ, ਆਹ ਸਾਡੀ ਇੱਕ ਨੰਬਰ ਦਵਾਈ ਆ। ਇਹ ਮੈਂ ਦੱਸਦੀ ਜੀ ਆ, ਪਹਿਲਾਂ ਤੁਸੀਂ ਇੱਕ ਨੰਬਰ ਲੈ ਲੈਣੀ ਆ, ਪੰਦਰਾਂ ਮਿੰਟ ਬਾਅਦ ਤੁਸੀਂ ਦੋ ਨੰਬਰ ਲੈਣੀ। ਫਰੂਕੀ ਸਾਹਿਬ, ਖਿਚੜੀ ਬਣ ਗਈ, ਇਕੱਠੀਆਂ ਕਰਤੀਆਂ ਇਹ।
ਅੱਛਾ।
ਅਸੀਂ ਕੰਬੀਨੇਸ਼ਨ ਬਣਾਇਆ, ਜੇ ਸਾਨੂੰ ਪਤਾ ਵੀ ਇਹਦੇ ਵਿੱਚ ਹੁਣ ਮੰਨ ਲਓ ਅਸੀਂ ਮੈਡੀਸਨ ਮਿਕਸ ਕੀਤੀਆਂ ਨੇ, ਸਾਡੀ ਇੱਕ ਵੀ ਮੈਡੀਸਨ ਇਹਦੇ ਵਿੱਚ ਗਲਤ ਪੈ ਗਈ ਤਾਂ ਇਹਦਾ ਸਾਨੂੰ ਵੀ ਨਹੀਂ ਪਤਾ ਕੀ ਬਣ ਗਿਆ।
ਓਕੇ।
ਇਹ ਗਲਤ ਹੋ ਜਾਣਾ ਕੰਮ ਸਾਰਾ ਹੀ, ਇਹਨੇ ਕਿੱਥੇ ਜਾ ਕੇ ਕੰਮ ਕਰਨਾ ਸਾਨੂੰ ਨਹੀਂ ਪਤਾ, ਠੀਕ ਹੈ ਨਾ? ਜਦੋਂ ਅਸੀਂ ਕੰਬੀਨੇਸ਼ਨ ਬਣਾਇਆ, ਉਹ ਤੁਹਾਨੂੰ ਦੱਸਿਆ, ਹਾਂ, ਕੰਬੀਨੇਸ਼ਨ ਬਣਿਆ, ਇਹਨੂੰ ਤੁਸੀਂ ਪ੍ਰੋਪਰ ਪਹਿਲਾਂ ਇੱਕ ਨੰਬਰ ਲੈਣੀ ਹੈ, ਜਿਵੇਂ ਪੰਦਰਾਂ ਮਿੰਟ ਵਾਸਤੇ ਜਾਂ ਅੱਧੇ ਘੰਟੇ ਬਾਅਦ ਜਾਂ ਪੰਜ ਮਿੰਟ ਬਾਅਦ, ਦਸ ਮਿੰਟ, ਜਿੱਦਾਂ ਵੀ ਸਾਡੀ ਇਲੈਕਟ੍ਰੋਪੈਥੀ ਹੈ ਨਾ ਮੈਡੀਸਨ ਹੁੰਦੀ ਹੈ, ਅਸੀਂ ਦੱਸਦੇ ਹਾਂ, ਉਹਦੇ ਅਕੋਰਡਿੰਗ ਹੀ ਤੁਸੀਂ ਮੈਡੀਸਨ ਲੈਣੀ ਹੁੰਦੀ ਆ, ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਜੇ ਤੁਸੀਂ ਆਪਣੇ ਦੱਸੇ ਅਨੁਸਾਰ ਨਹੀਂ ਮੈਡੀਸਨ, ਸਾਡੇ ਦੱਸੇ ਅਨੁਸਾਰ ਨਹੀਂ ਮੈਡੀਸਨ ਲੈਂਦੇ, ਆਪਣੀ ਮਰਜ਼ੀ ਨਾਲ ਲੈਂਦੇ ਹੋ, ਤਾਂ ਹੋ ਸਕਦਾ ਰਿਜ਼ਲਟ ਤੁਹਾਨੂੰ ਘੱਟ ਮਿਲਣਾ। ਸਾਡਾ ਐਡਰੈਸ ਹੈਗਾ A P electro homeopathy hospital, Ramgarh road, near Anant Vihar colony. ਸਾਡਾ ਸਮਾਂ ਹੈਗਾ ਜੀ ਦਸ ਤੋਂ ਪੰਜ ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ ਨੂੰ ਦਸ ਤੋਂ ਤਿੰਨ ਵਜੇ ਤੱਕ। ਸਾਡੇ ਨੰਬਰ ਹੈਗਾ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ, ਇੱਕ ਦੂਸਰਾ ਨੰਬਰ ਹੈਗਾ ਜੀ ਸਾਡਾ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਸਾਨੂੰ ਮਿਲ ਸਕਦੇ।